ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। Shiromani Akali Dal ਦੇ ਵਿੱਚ ਵਧਦੇ ਤਣਾਅ ਦੀ ਹਾਲੇ ਕੋਈ ਵੀ ਰੋਕਬੰਦੀ ਨਹੀਂ ਹੋ ਰਹੀ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ Shiromani Akali Dal ਦੋ ਧੜਿਆਂ ਦੇ ਵਿੱਚ ਵੰਡਿਆ ਜਾ ਚੁੱਕਾ ਹੈ। ਇੱਕ ਧੜਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਦੂਜਾ ਧੜਾ ਹੈ ਬੀਬੀ ਜਗੀਰ ਕੌਰ, ਮਨਪ੍ਰੀਤ ਇਆਲੀ, ਚੰਦੂ ਮਾਜਰਾ, ਵਡਾਲਾ, ਚਰਨਜੀਤ ਸਿੰਘ ਬਰਾੜ ਅਤੇ ਹੋਰ ਟਕਸਾਲੀ ਆਗੂ, ਜਿਸ ਤਰ੍ਹਾਂ ਪਰਮਿੰਦਰ ਢੀਂਡਸਾ, ਸੁਖਦੇਵ ਢੀਂਡਸਾ। ਇਹ ਸਾਰੇ ਆਗੂ ਨਹੀਂ ਚਾਹੁੰਦੇ ਕਿ ਸਦਾ ਲਈ ਪ੍ਰਧਾਨ ਰਹਿਣ Shiromani Akali Dal ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ। ਉਧਰ ਸਰਦਾਰ ਸੁਖਬੀਰ ਬਾਦਲ ਜਿਹੜੇ ਨੇ ਉਹ ਪੂਰੇ ਆਪਣੇ ਹੱਥ ਪੈਰ ਮਾਰ ਰਹੇ ਨੇ ਆਪਣੀ ਪ੍ਰਧਾਨਗੀ ਜਾਂ ਕਹਿ ਲਈਏ ਆਪਣੀ ਕੁਰਸੀ ਨੂੰ ਬਚਾਉਣ ਲਈ। ਬਾਗੀ ਧੜਾ ਇਸ ਗੱਲ ਤੇ ਅੜਿਆ ਹੋਇਆ ਹੈ ਕਿ ਝੁੰਦਾ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ ਜਾ ਰਹੀ, ਕਿਉਂਕਿ ਉਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਦਸ ਸਾਲ ਤੋਂ ਬਾਅਦ ਜਿਹੜਾ ਪ੍ਰਧਾਨ, ਚਾਹੇ ਉਸ ਦੀ ਕਾਰਗੁਜ਼ਾਰੀ ਜਿੰਨੀ ਕਿੰਨੀ ਵੀ ਚੰਗੀ ਹੋਵੇ ਜਾਂ ਕਿੰਨੀ ਵੀ ਮਾੜੀ ਹੋਵੇ, ਉਸ ਨੂੰ ਪ੍ਰਧਾਨਗੀ ਤੋਂ ਹਟਾ ਦਿੱਤਾ ਜਾਵੇਗਾ। ਸੁਖਬੀਰ ਬਾਦਲ ਵਾਲਾ ਧੜਾ ਝੁੰਦਾ ਰਿਪੋਰਟ ਦੀ ਗੱਲ ਬਿਲਕੁਲ ਨਹੀਂ ਕਰ ਰਿਹਾ, ਉਹਨਾਂ ਨੇ ਚੁੱਪੀ ਸਾਧੀ ਹੋਈ ਹੈ। ਇਸ ਨੂੰ ਲੈ ਕੇ ਅੱਜ ਇੱਕ ਵਾਰ ਫੇਰ ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਵੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਲਗਭਗ ਇੱਕ ਜੁਲਾਈ ਨੂੰ ਬਾਗੀ ਧੜੇ ਨੇ ਕੁਝ ਮਾਫੀਨਾਮੇ ਦੇ ਜਿਹੜੇ ਪੇਜ ਨੇ ਉਹ ਦਿੱਤੇ ਸੀ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸ਼੍ਰੀ ਅਕਾਲ ਤਖਤ ਤੇ ਅਕਾਲ ਤਖਤ ਸਾਹਿਬ ਵਿਖੇ। ਉੱਥੇ ਸਾਰਾ ਕੁਝ ਲਿਖਿਆ ਹੋਇਆ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ Shiromani Akali Dal, Shiromani Akali Dal ਦੇ ਪ੍ਰਧਾਨ ਸੁਖਬੀਰ ਬਾਦਲ ਅਤੇ ਹਰਪਾਲ ਚੀਮਾ ਨੇ ਜਿਹੜੀਆਂ ਗਲਤੀਆਂ ਲਿਖੀਆਂ ਹੋਈਆਂ ਨੇ, ਉਸ ਉਸ ਨੂੰ ਲੈ ਕੇ ਜਿਹੜਾ ਬਾਗੀ ਧੜਾ ਹੈ ਉਹ ਚਾਹੁੰਦਾ ਹੈ ਕਿ ਸਾਨੂੰ ਮਾਫੀ ਦਿੱਤੀ ਜਾਵੇ, ਅਸੀਂ ਬੜ੍ਹੋਤਰੀ ਦੇ ਲਈ ਕੰਮ ਕਰਾਂਗੇ Shiromani Akali Dal ਲਈ। ਲੇਕਿਨ ਇਧਰ ਸਰਦਾਰ ਸੁਖਬੀਰ ਸਿੰਘ ਬਾਦਲ ਨਾ ਤਾਂ ਝੁੰਦਾ ਰਿਪੋਰਟ ਨੂੰ ਲਾਗੂ ਕਰ ਰਿਹਾ ਹੈ ਅਤੇ ਨਾ ਹੀ ਕੋਈ ਮਾਫੀਨਾਮੇ ਦੀ ਗੱਲ ਕਰ ਰਿਹਾ ਹੈ, ਕਿਉਂਕਿ ਉੱਥੇ ਡੇਰਾ ਸੱਚਾ ਸੌਦਾ ਸਾਹਿਬ ਦੀ ਗੱਲ ਹੋ ਰਹੀ ਹੈ, ਬਹਿਬਲ ਕਲਾਂ ਗੋਲੀ ਕਾਂਡ ਦੀ ਗੱਲ ਹੋ ਰਹੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋ ਰਹੀ ਹੈ। ਇਹਨਾਂ ਤਿੰਨਾਂ ਮਸਲਿਆਂ ਨੂੰ ਲੈ ਕੇ ਸੁਖਬੀਰ ਬਾਦਲ ਬਿਲਕੁਲ ਸਾਇਲੈਂਟ ਹੈ, ਉਹਨਾਂ ਨੇ ਚੁੱਪੀ ਸਾਧੀ ਹੋਈ ਹੈ। ਲੇਕਿਨ ਬਾਗੀ ਧੜਾ ਇਸ ਗੱਲ ਨੂੰ ਵਾਰ-ਵਾਰ ਫਰੋਲ ਰਿਹਾ ਹੈ ਕਿ ਇਸ ਦਾ ਜਵਾਬ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਦਿੰਦੇ। ਦੂਸਰੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਜਾਣਕਾਰੀ ਮਿਲੀ ਹੈ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਉੱਥੋਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸਾਰੇ ਅਕਾਲ ਤਖਤਾਂ ਦੇ ਜਥੇਦਾਰਾਂ ਨੂੰ ਬੁਲਾਇਆ ਹੈ ਅਤੇ ਅੱਜ ਮਾਫੀਨਾਮੇ ਤੇ ਮੰਥਨ ਹੋਵੇਗਾ, ਬਾਗੀ ਧੜਾ ਤਲਬ ਹੋਵੇਗਾ। ਹੋ ਸਕਦਾ ਹੈ ਕਿ ਅੱਜ ਬਾਗੀ ਧੜੇ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਆਪਸ ਦੇ ਵਿੱਚ ਸੁਲ੍ਹਾ ਸਲਾਈ ਹੋ ਜਾਵੇ, ਯਾਨੀ ਕਿ ਦੋ ਧੜੇ ਦੁਬਾਰਾ ਇੱਕ ਧੜਾ ਬਣਨ ਦੀਆਂ ਅੱਜ ਕੋਸ਼ਿਸ਼ਾਂ ਜਾਰੀ ਰਹਿਣਗੀਆਂ, ਕਿਉਂਕਿ ਅੱਜ ਪੰਦਰਾਂ ਜੁਲਾਈ ਹੈ। ਪੰਦਰਾਂ ਜੁਲਾਈ ਨੂੰ ਅੱਜ ਜਿਹੜਾ ਹੈ ਬਾਗੀ ਧੜਾ ਤਲਬ ਹੋ ਰਿਹਾ ਹੈ ਉਸ ਮਾਫੀ ਨਾਮੇ ਨੂੰ ਲੈ ਕੇ। ਅੱਜ ਫਿਰ ਇੱਕ ਵਾਰ Shiromani Akali Dal ਪ੍ਰਧਾਨ ਦੇ ਵਿਰੁੱਧ ਵਿੱਚ ਹੋਣਗੇ ਬੜੇ ਵੱਡੇ ਵੱਡੇ ਖੁਲਾਸੇ, ਜੇਕਰ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਇਹ ਸੁਲ੍ਹਾ ਸਲਾਈ ਨਹੀਂ ਕਰਵਾ ਪਾਉਂਦੇ। ਪਹਿਲੀ ਗੱਲ ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਅੱਜ ਹੋਰ ਵੀ ਜਿਹੜੇ ਅਕਾਲ ਤਖਤਾਂ ਤੋਂ ਜਥੇਦਾਰ ਆ ਰਹੇ ਨੇ, ਇਹ ਦੱਸਿਆ ਜਾ ਰਿਹਾ ਹੈ ਕਿ ਸਾਰੇ ਇੱਕ ਮੋੜ ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ ਦੋਨਾਂ ਧੜਿਆਂ ਦੀ ਸੁਲ੍ਹਾ ਸਲਾਈ ਕਰਾਉਣਗੇ, ਰਾਜ਼ੀਨਾਮਾ ਕਰਾਉਣਗੇ। ਉਸ ਤੋਂ ਬਾਅਦ ਪਾਰਟੀ ਇੱਕ ਧੜੇ ਦੇ ਅਨੁਸਾਰ ਚੱਲੇਗੀ। ਅੱਜ ਹੋ ਸਕਦਾ ਹੈ ਕਿ ਸੁਖਬੀਰ ਬਾਦਲ ਦੀ ਜਿਹੜੀ ਪ੍ਰਧਾਨਗੀ ਹੈ ਉਸ ਦੇ ਹੱਥੋਂ ਖੁੱਸ ਜਾਵੇ, ਕਿਉਂਕਿ ਬਾਗੀ ਧੜਾ ਬਿਲਕੁਲ ਨਿਰਧੜਕ ਅਤੇ ਨਿਡਰ ਹੋ ਕੇ ਇਸ ਗੱਲ ਉੱਤੇ ਅੜਿਆ ਹੋਇਆ ਹੈ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠਾਂ ਬਿਲਕੁਲ ਕੰਮ ਨਹੀਂ ਕਰਨਾ ਚਾਹੁੰਦੇ। ਧੰਨਵਾਦ।